ਇਹ ਭੈਣ ਨੇ ਇੱਕ ਨਵਾਂ ਈ ਰਿਕਸ਼ਾ ਲਿਆਂਦਾ ਆਪਣੀ ਮਿਹਨਤ ਕਰਕੇ। ਪਹਿਲੋਂ ਜਿਹੜਾ ਕਿ ਈ ਰਿਕਸ਼ਾ ਹੈ ਇਹਨਾਂ ਕੋਲ ਕਿਰਾਏ ਤੇ ਚਲਾਉਂਦੀ ਸੀ ਅਤੇ ਉਸ ਤੋਂ ਬਾਅਦ ਹੁਣ ਮਿਹਨਤ ਕਰਕੇ ਆਪਣਾ ਹੀ ਈ ਰਿਕਸ਼ਾ ਜਿਹੜੀ ਭੈਣ ਨੇ ਲੈ ਆਂਦਾ। ਕਦੀ ਮੁਸ਼ਕਲ ਨਹੀਂ ਆਈ ਤੁਹਾਨੂੰ ਕੰਮ ਕਰਦੇ?
ਸਵਾਰੀ ਤੋਂ ਨਹੀਂ ਮੈਨੂੰ ਕਦੀ ਵੀ ਕੋਈ ਮੁਸ਼ਕਲ ਆਈ, ਸਵਾਰੀ ਤੋਂ ਨਹੀਂ ਆਈ, ਸਿਰਫ ਪੁਲਿਸ ਵਾਲਿਆਂ ਤੋਂ ਆਉਂਦੀ ਆ। ਪੁਲਿਸ ਵਾਲੇ ਕਿਤੇ ਖਲੋਣ ਨਹੀਂ ਦਿੰਦੇ। ਮੇਰੇ ਹਸਬੈਂਡ ਕੁਛ ਨਹੀਂ ਕਰਦੇ, ਮੇਰੇ ਹਸਬੈਂਡ ਸ਼ਰਾਬੀ ਕਬਾਬੀ ਆ ਬਸ, ਉਹ ਸਾਡੇ ਕੋਲ ਰਹਿੰਦੇ ਵੀ ਨਹੀਂ ਆ।
ਵਿਸ਼ਵਾਸ ਕਰਦੇ ਹੋ, ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਹੋ, ਸਾਹਮਣੇ ਗੁਰੂ ਰਾਮਦਾਸ ਦਾ ਦਰ ਆ, ਕਿੰਨਾ ਕੁ ਆਪਣੇ ਆਪ ਨੂੰ ਵਿਸ਼ਵਾਸ ਆ ਵੀ ਜਿੰਨੀ ਹਿੰਮਤ ਕਰਾਂਗੇ, ਮਿਹਨਤ ਕਰਾਂਗੇ, ਅੱਜ ਹੋਰ ਕਿਰਪਾ ਹੋਊਗੀ?
ਹਾਂਜੀ, ਉਹਨਾਂ ਦੇ ਤੇ ਆਸ ਤੇ ਲੈ ਲਈ ਮੈਂ ਗੱਡੀ, ਉਹਨਾਂ ਨੇ ਤੇ ਮੈਨੂੰ ਲੈ ਕੇ ਦਿੱਤੀ।
ਭੈਣ ਦਾ ਮਨ ਭਰ ਆਇਆ ਕਿਉਂਕਿ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ, ਬੰਦੇ ਨੂੰ ਘਰੋਂ ਮਜਬੂਰੀਆਂ ਜਿਹੜੀਆਂ ਨੇ ਉਹ ਮਿਹਨਤ ਕਰਨ ਵਾਸਤੇ ਲੈ ਆਉਂਦੀਆਂ ਨੇ, ਪਰ ਫਿਰ ਵੀ ਅਸੀਂ ਭੈਣ ਆਸ਼ਾ ਰਾਣੀ ਦੀ ਹਿੰਮਤ ਨੂੰ ਦਾਦ ਦਿੰਦੇ ਆ।
ਦੇਖੋ ਜੀ, ਇਕੱਲਾ ਬੰਦਾ ਹੋਵੇ ਤੇ ਮਰ ਵੀ ਜਾਵੇ, ਕੋਈ ਫਰਕ ਨਹੀਂ ਪੈਂਦੇ, ਲੇਕਿਨ ਜਿੰਨਾ ਦੇ ਇੱਕ ਬੰਦੇ ਦੇ ਨਾਲ ਚਾਰ ਜੀ ਲੱਗੇ ਆ, ਉਹ ਕਿੱਦਾਂ ਰਹਿਣ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ ਅਤੇ ਉਸ ਭੈਣ ਦੇ ਇੱਕ ਦਰਦ ਭਰੀ ਕਹਾਣੀ ਦਿਖਾਵਾਂਗੇ ਜਿਨ੍ਹਾਂ ਦਾ ਆਸ਼ਾ ਰਾਣੀ ਆ। ਆਸ਼ਾ ਰਾਣੀ ਜਿਹੜੀ ਕਿ ਇੱਕ ਪਰਿਵਾਰਕ ਘਰੇਲੂ ਔਰਤ ਸੀ, ਪਰ ਘਰਾਂ ਦੀਆਂ ਮਜਬੂਰੀਆਂ ਕਰਕੇ ਜਿਹੜੀ ਭੈਣ ਨੂੰ ਈ ਰਿਕਸ਼ਾ ਚਲਾਉਣਾ ਪੈਂਦਾ ਆਪਣੇ ਬੱਚਿਆਂ ਦੀ ਖਾਤਰ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਭੈਣ ਨੇ ਇੱਕ ਨਵਾਂ ਈ ਰਿਕਸ਼ਾ ਲਿਆਂਦਾ ਆਪਣੀ ਮਿਹਨਤ ਕਰਕੇ। ਪਹਿਲੋਂ ਜਿਹੜਾ ਕਿ ਈ ਰਿਕਸ਼ਾ ਹੈ ਇਹਨਾਂ ਕੋਲ ਕਿਰਾਏ ਤੇ ਚਲਾਉਂਦੀ ਸੀ ਅਤੇ ਉਸ ਤੋਂ ਬਾਅਦ ਹੁਣ ਮਿਹਨਤ ਕਰਕੇ ਆਪਣਾ ਹੀ ਈ ਰਿਕਸ਼ਾ ਜਿਹੜੀ ਭੈਣ ਨੇ ਲੈ ਆਂਦਾ ਅਤੇ ਖੁਦ ਪਰਿਵਾਰ ਦੀ ਜ਼ਿੰਮੇਵਾਰੀਆਂ ਨਿਭਾ ਰਹੀ ਆ। ਗੱਲਬਾਤ ਵੀ ਕਰਾਂਗੇ ਭੈਣ ਦੇ ਨਾਲ। ਹਾਂਜੀ ਭੈਣ ਜੀ, ਕਿੰਨੇ ਸਮੇਂ ਤੋਂ ਤੁਸੀਂ ਈ ਰਿਕਸ਼ਾ ਚਲਾ ਰਹੇ ਹੋ?
ਮੈਂ 8-9 ਮਹੀਨੇ ਹੋ ਗਏ।
8-9 ਮਹੀਨੇ।
ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਮਜਬੂਰੀ ਕੀ ਹੈ ਤੁਹਾਨੂੰ ਇਹ ਖੁਦ ਕੰਮ ਕਰਨਾ ਪੈ ਰਿਹਾ?
ਮਜਬੂਰੀ ਇਹੋ ਹੀ ਆ ਕਿ ਘਰ 'ਚ ਮੇਰੇ ਤੋਂ ਇਲਾਵਾ ਕੋਈ ਕਮਾਉਣ ਵਾਲਾ ਨਹੀਂ ਆ। ਭਰਾ ਸੀ, ਉਹਦੀ ਡੈਥ ਹੋ ਗਈ, ਮੰਮੀ ਪਾਪਾ ਆ, ਮੇਰੇ ਆਪਣੇ ਤਿੰਨ ਬੱਚੇ ਆ ਤੇ ਭਰਾ ਦੀ ਡੈਥ ਹੋ ਗਈ, ਭਾਬੀ ਬੇਟੀ ਛੱਡ ਕੇ ਚਲ ਗਈ, ਭਰਾ ਦੀਆਂ ਵੀ ਦੋ ਬੇਟੀਆਂ ਹੈਗੀਆਂ ਆ।
ਤੇ ਮੈਨੂੰ ਇਹ ਦੱਸੋ ਵੀ ਕਿੰਨਾ ਸਮਾਂ ਤੁਸੀਂ ਇਹ ਰਿਕਸ਼ਾ ਚਲਾਇਆ ਹੋ? ਕਦੀ ਤੁਸੀਂ ਪਹਿਲਾਂ ਚਲਾ ਕੇ ਵੇਖਿਆ ਸੀ ਰਿਕਸ਼ਾ ਜਾਂ ਕਿਸ ਤਰ੍ਹਾਂ ਨਾਲ ਮੁਸ਼ਕਲ ਤਾਂ ਨਹੀਂ ਆਈ ਇਸ ਕੰਮ 'ਚ ਕਦੀ?
ਨਹੀਂ, ਮੈਂ ਪਹਿਲਾਂ ਕਦੀ ਨਹੀਂ ਚਲਾਇਆ ਸੀ। ਮੈਂ ਜਾਚ ਸਿੱਖੀ, ਮੈਨੂੰ ਕਿਸੇ ਨੇ ਵੀਰ ਭਰਾ ਨੇ ਇਦਾਂ ਹੀ ਸਿਖਾਈ ਜਾਚ, ਟ੍ਰੇਨਿੰਗ ਦਿੱਤੀ, ਰੋਡ ਦੱਸੇ, 92 ਵਗੈਰਾ ਰਸਤੇ ਰੁਸਤੇ ਦੱਸੇ, ਫਿਰ ਮੈਂ ਚਲਾਉਣਾ ਸਿੱਖੀ।
ਤੇ ਮੈਨੂੰ ਇਹ ਦੱਸੋ ਵੀ ਜਿਹੜਾ ਤੁਸੀਂ ਚਲਾਉਂਦੇ ਹੋ ਈ ਰਿਕਸ਼ਾ, ਉਸ ਤੋਂ ਬਾਅਦ ਹੁਣ ਜਿਹੜਾ ਤੁਸੀਂ ਆਪਣਾ ਲੈ ਲਿਆ ਵਾ ਕਿ ਜਾਂ ਪਹਿਲਾਂ ਤੁਸੀਂ ਕਿਰਾਏ ਤੇ ਚਲਾਉਂਦੇ ਸੀ? ਕਿੰਨਾ ਸੀ ਕਿਰਾਇਆ, ਕਿਰਾਇਆ ਕੱਢ ਲੈਂਦੇ ਸੀ ਕਿਸੇ?
ਕਈ ਵਾਰੀ ਤਾਂ ਨਿਕਲ ਜਾਂਦਾ ਸੀ, ਕਈ ਵਾਰੀ ਉਹ ਵੀ 300 ਰੁਪਇਆ, 350 ਰੁਪਇਆ ਵੀ ਕੱਢਣਾ ਔਖਾ ਹੋ ਜਾਂਦਾ ਸੀ। ਇਹ ਆ ਕਿ 8-9 ਮਹੀਨੇ 300 ਰੁਪਇਆ ਦੇ ਦੇ ਕੇ ਇਹ ਸੋਚਿਆ, ਜੇ 300 ਰੁਪਇਆ ਆਪਾਂ ਉਹਨਾਂ ਨੂੰ ਦੇ ਸਕਦੇ ਹਾਂ ਤੇ ਫਿਰ ਆਪਾਂ ਕਿਸ਼ਤ ਵੀ ਤੇ ਤਾਰ ਹੀ ਸਕਦੇ ਹਾਂ ਨਾ। ਫਿਰ ਮੈਂ ਥੋੜ੍ਹੇ ਜਿਹੇ ਡੇਲੀ ਬੇਸ ਵਾਲਿਆਂ ਕੋਲ ਪੈਸੇ ਲਿੱਤੇ ਤੇ ਬਾਕੀ ਕਿਸ਼ਤਾਂ ਕਰਵਾਈਆਂ ਮੈਂ।
ਮੈਨੂੰ ਦੱਸੋ ਵੀ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਵਿੱਚ ਕਿੰਨੇ ਜੀ ਖਾਣ ਵਾਲੇ ਨੇ ਤੇ ਕਿੰਨੇ ਜੀ ਕਮਾਉਣ ਵਾਲੇ ਨੇ, ਇਹ ਜ਼ਰੂਰ ਦੱਸਣਾ।
ਮੈਂ ਤੇ ਮੇਰਾ ਬੜਾ ਬੇਟਾ ਹੀ ਆ, ਜਿਨ੍ਹਾਂ ਨੂੰ ਮੈਂ ਸਕੂਲੋਂ ਹਟਾ ਕੇ ਕੰਮ ਤੇ ਲਵਾਇਆ, ਬਾਕੀ ਤਾਂ ਸਾਰੇ ਛੋਟੇ ਹੀ ਆ, ਹਾਂਜੀ।
ਤੇ ਮੈਨੂੰ ਦੱਸੋ ਵੀ ਦਿਨ ਰਾਤ ਤੁਸੀਂ ਆਟੋ ਚਲਾਉਂਦੇ ਹੋ ਤੇ ਕਦੀ ਸਵਾਰੀਆਂ ਵੀ ਵੰਨ ਸਵੰਨੀਆਂ ਰੋਜ਼ ਮਿਲਦੀਆਂ ਹੋਣਗੀਆਂ, ਕਦੀ ਮੁਸ਼ਕਲ ਨਹੀਂ ਆਈ ਤੁਹਾਡੇ ਕੰਮ ਕਰਦੇ?
ਸਵਾਰੀ ਤੋਂ ਨਹੀਂ ਮੈਨੂੰ ਕਦੀ ਵੀ ਕੋਈ ਮੁਸ਼ਕਲ ਆਈ, ਸਵਾਰੀ ਤੋਂ ਨਹੀਂ ਆਈ, ਸਿਰਫ ਪੁਲਿਸ ਵਾਲਿਆਂ ਤੋਂ ਆਉਂਦੀ ਆ। ਪੁਲਿਸ ਵਾਲੇ ਕਿਤੇ ਖਲੋਣ ਨਹੀਂ ਦਿੰਦੇ, ਅੰਦਰ ਜਾਣ ਨਹੀਂ ਦਿੰਦੇ। ਕਈ ਲੋਕ ਅੰਦਰੋਂ ਆਉਂਦੇ ਆ ਪਰ ਸਾਨੂੰ ਨਹੀਂ ਅੰਦਰ ਜਾਣ ਦਿੰਦੇ। ਪੁਲਿਸ ਵਾਲੇ ਸਾਨੂੰ ਤੰਗ ਕਰਦੇ, ਹੋਰ ਨਹੀਂ ਕੋਈ ਤੰਗ ਕਰਦਾ ਸਾਨੂੰ ਬਸ।
ਤੇ ਮੈਨੂੰ ਦੱਸੋ ਵੀ ਹੁਣ ਕਿਰਾਇਆ, ਮੰਨ ਲਾ ਵੀ ਗੱਡੀ ਤੁਸੀਂ ਆਪਣੀ ਨਵੀਂ ਲੈ ਲਈ ਆ, ਕੀ ਲੱਗਦਾ ਵੀ ਹੁਣ ਜਿਹੜੀ ਹੈ ਜ਼ਿੰਮੇਵਾਰੀ ਹੋਰ ਵੱਧ ਗਈ ਆ, ਗੱਡੀ ਜਿਹੜੀ ਆ ਕੋਈ ਕਿਸ਼ਤ ਵੀ ਦੇਣੀ ਆ, ਕੀ ਲੱਗਦਾ ਮਿਹਨਤ ਜ਼ਿਆਦਾ ਕਰਨੀ ਪਊਗੀ?
ਹਾਂਜੀ, ਮਿਹਨਤ ਤੇ ਕਰਨੀ ਪਏਗੀ, ਜੇ ਮਿਹਨਤ ਕਰਾਂਗੇ ਤੇ ਫੇਰ ਹੀ ਉਤਾਰਾਂਗੇ।
ਤੇ ਮੈਨੂੰ ਦੱਸੋ ਵੀ ਪਰਿਵਾਰ ਦੀ ਗੱਲ ਕਰੀਏ, ਤੁਹਾਡੇ ਹਸਬੰਡ ਕੀ ਕਰਦੇ ਨੇ, ਤੁਹਾਡੇ ਘਰ ਵਾਲੇ ਕੀ ਕਰਦੇ ਨੇ?
ਮੇਰੇ ਹਸਬੈਂਡ ਕੁਛ ਨਹੀਂ ਕਰਦੇ, ਮੇਰੇ ਹਸਬੈਂਡ ਸ਼ਰਾਬੀ ਕਬਾਬੀ ਆ ਬਸ, ਉਹ ਸਾਡੇ ਕੋਲ ਰਹਿੰਦੇ ਵੀ ਨਹੀਂ ਆ।
ਕਿੰਨੇ ਸਾਲ ਨੂੰ ਵਿਆਹ ਨੂੰ ਹੋ ਗਿਆ?
ਮੇਰੇ ਵਿਆਹ ਨੂੰ ਤਾਂ ਹੋ ਗਿਆ 25 ਸਾਲ, ਪਰ 10-12 ਸਾਲ ਤੋਂ ਹੀ ਉਹ ਕਿਤੇ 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 ਰਹਿੰਦਾ। ਫਿਰ ਮੈਂ ਆਪਣੇ ਮੰਮੀ ਡੈਡੀ ਕੋਲ ਹੀ ਰਹਿੰਦੀ, ਮੇਰਾ ਆਪਣਾ ਵੀ ਘਰ ਹੈਗਾ ਆ, ਮੰਮੀ ਦਾ ਵੀ ਘਰ ਆ, ਫਿਰ ਲਾਗੇ ਰਹਿ ਕੇ ਦੋਨੋਂ ਘਰ ਦੇਖਣੇ ਪੈਂਦੇ ਆ।
ਮੈਨੂੰ ਦੱਸੋ ਵੀ ਭੈਣ ਜੀ, ਜਦੋਂ ਨਵਾਂ ਨਵਾਂ ਸ਼ੁਰੂ ਕੀਤਾ ਸੀ ਈ ਰਿਕਸ਼ਾ ਚਲਾਉਣਾ, ਉਦੋਂ ਫਿਰ ਰਿਸ਼ਤੇਦਾਰ ਭੈਣ ਭਰਾ ਵੱਲੋਂ, ਉਹਨਾਂ ਵੱਲੋਂ ਕਿੰਨੀਆਂ ਕੁ ਗੱਲਾਂ ਕੀਤੀਆਂ ਗਈਆਂ ਸੀ ਕਿ ਜਾਂ ਹਿੰਮਤ ਤੁਹਾਨੂੰ ਦਿੱਤੀ ਗਈ ਸੀ?
ਬੜੀਆਂ ਗੱਲਾਂ ਕੀਤੀਆਂ, ਨਹੀਂ ਚੰਗਾ ਸਮਝਦੇ, ਕਹਿੰਦੇ ਨਹੀਂ ਚੰਗਾ ਕੰਮ ਆ, ਲੈ ਇਹ ਕੰਮ ਕਰੇਂਗੀ, ਇੱਦਾਂ ਆ ਉੱਦਾਂ ਆ। ਮੈਂ ਕਿਹਾ ਕੋਈ ਗੱਲ ਨਹੀਂ। ਕਈ ਲੋਕ ਚੰਗਾ ਸਮਝਦੇ, ਕਈ ਲੋਕ ਅਜੇ ਵੀ ਮਾੜਾ ਸਮਝਦੇ। ਕਈ ਵਾਰੀ ਕੋਈ ਉੱਦਾਂ ਦੀ ਵੀ ਗੱਲ ਕਰਦਾ ਜਿਹਦੇ ਨਾਲ ਮਨ ਭਰਦਾ, ਪਰ ਕਹੀਦਾ ਕੋਈ ਨਾ, ਬਾਬਾ ਜੀ ਕਹਿ ਲੈਂਦੇ, ਤੂੰ ਨਾ ਕਹੀਂ ਸਾਨੂੰ ਬਸ।
ਕਿੰਨਾ ਕੁ ਵਿਸ਼ਵਾਸ ਕਰਦੇ ਹੋ, ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਹੋ, ਸਾਹਮਣੇ ਗੁਰੂ ਰਾਮਦਾਸ ਦਾ ਦਰ ਆ, ਕਿੰਨਾ ਕੁ ਆਪਣੇ ਆਪ ਨੂੰ ਵਿਸ਼ਵਾਸ ਆ ਵੀ ਜਿੰਨੀ ਹਿੰਮਤ ਕਰਾਂਗੇ, ਮਿਹਨਤ ਕਰਾਂਗੇ, ਅੱਜ ਹੋਰ ਕਿਰਪਾ ਹੋਊਗੀ ਤੁਹਾਡੀ?
ਹਾਂਜੀ, ਉਹਨਾਂ ਦੇ ਤੇ ਆਸ 'ਤੇ ਲੈ ਲਈ ਮੈਂ ਗੱਡੀ, ਉਹਨਾਂ ਨੇ ਤੇ ਮੈਨੂੰ ਲੈ ਕੇ ਦਿੱਤੀ। ਹਾਂਜੀ।
ਤੇ ਮੈਨੂੰ ਦੱਸੋ ਭੈਣ ਜੀ, ਕਦੀ ਘਰੋਂ ਨਿਕਲੇ ਸੀ ਇਸ ਤਰ੍ਹਾਂ ਕਦੀ ਜ਼ਿੰਦਗੀ 'ਚ, 25 ਸਾਲ ਤੁਹਾਡੇ ਵਿਆਹ ਨੂੰ ਹੋ ਗਏ ਨੇ, ਕਦੀ ਮਿਹਨਤ ਕਰਨ ਵਾਸਤੇ ਕਦੀ ਘਰੋਂ ਪੈਰ ਪੁੱਟਿਆ ਸੀ ਕਿ ਮਜਬੂਰੀਆਂ ਬੰਦੇ ਨੂੰ ਕਰਾ ਦਿੰਦੀਆਂ ਨੇ?
ਮਜਬੂਰੀਆਂ ਕਰਾਉਂਦੀਆਂ ਆ। ਜਦੋਂ ਬੱਚਿਆਂ ਨੂੰ, ਆਪਣੇ ਤੇ ਬੱਚੇ ਮੈਂ ਪਾਲ ਲਏ ਸੀ, ਮੈਨੂੰ ਤੇ ਆਪਣੇ ਬੱਚਿਆਂ ਦੀ ਕੋਈ ਉਹ ਨਹੀਂ, ਪਰ ਭਰਾ ਦੀ ਬੇਟੀਆਂ ਛੋਟੀਆਂ ਹੁਣ 8-8, 9-9 ਸਾਲ ਦੀਆਂ ਸਕੂਲ ਜਾਂਦੀਆਂ, ਉਹ ਦੂਜੇ ਵੱਲ ਵੇਖਦੀਆਂ, ਹਰ ਇੱਕ ਚੀਜ਼ ਜਿੱਦ ਕਰਦੀਆਂ। ਫਿਰ ਮੈਂ ਸੋਚਿਆ ਕੋਈ ਨਾ।
ਮਤਲਬ ਕਹਿ ਸਕਦੇ ਵੀ ਤੁਸੀਂ ਮਾਂ ਬਣ ਕੇ ਵੀ ਨਿਭਾ ਰਹੇ ਹੋ ਰਿਸ਼ਤਾ, ਭੂਆ ਬਣ ਕੇ ਵੀ ਜਿਹੜਾ ਬੱਚਿਆਂ ਦਾ ਰਿਸ਼ਤਾ ਹੈ ਪੂਰਾ ਨਿਭਾ ਰਹੇ ਹੋ। ਜ਼ਿੰਮੇਵਾਰੀ ਜਿਹੜੀਆਂ ਬੱਚਿਆਂ ਦੀਆਂ, ਉਹ ਤੁਹਾਨੂੰ ਕੰਮ ਕਰਨ ਵਾਸਤੇ ਘਰੋਂ ਬਾਹਰ ਮਜਬੂਰ ਕਰ ਦਿੱਤਾ ਗਿਆ।
ਬਸ ਉਹਨਾਂ ਪਿੱਛੇ ਹੋਰ ਚਲੋ।
ਬਿਲਕੁਲ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਭੈਣ ਦਾ ਮਨ ਭਰ ਆਇਆ, ਕਿਉਂਕਿ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ, ਬੰਦੇ ਨੂੰ ਘਰੋਂ ਮਜਬੂਰੀਆਂ ਜਿਹੜੀਆਂ ਨੇ ਉਹ ਮਿਹਨਤ ਕਰਨ ਵਾਸਤੇ ਲੈ ਆਉਂਦੀਆਂ ਨੇ। ਪਰ ਫਿਰ ਵੀ ਅਸੀਂ ਭੈਣ ਆਸ਼ਾ ਰਾਣੀ ਦੀ ਹਿੰਮਤ ਨੂੰ ਦਾਦ ਦਿੰਦੇ ਹਾਂ ਵੀ ਆਪਣੇ ਪਰਿਵਾਰ ਦਾ ਪੇਟ ਪਾਲਣ ਵਾਸਤੇ ਹਿੰਮਤ ਕਰ ਰਹੀ ਹੈ ਭੈਣ, ਜਜ਼ਬੇ ਨੂੰ ਸਲੂਟ ਆ। ਤੇ ਭੈਣ ਜੀ, ਮੈਨੂੰ ਦੱਸੋ ਵੀ ਰੋਜ਼ ਦਾ ਫਿਰ ਕਿੰਨਾ ਕੁ ਤੁਹਾਡੇ ਕਿਰਾਇਆ ਜੋਗਾ ਜਾਂ ਤੁਹਾਡੀ ਜਿੰਨਾ ਤੁਸੀਂ ਕਿਸ਼ਤ ਵਾਸਤੇ, ਕਿ ਲੱਗਦਾ ਵੀ ਪੈਸੇ ਬਣ ਜਾਂਦੇ ਆ, ਮਿਹਨਤ ਹੋ ਜੂਗੀ ਨਹੀਂ?
ਹਾਂ, ਕਈ ਵਾਰੀ ਬਣ ਜਾਂਦੇ, ਕਈ ਵਾਰੀ ਨਹੀਂ ਵੀ ਬਣਦੇ।
ਬਾਕੀ ਜਦੋਂ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੋਂ ਤੱਕਰ ਕਰੀਦਾ ਤੇ ਕੁਛ ਨਾ ਕੁਛ ਤੇ ਬਣਦਾ ਹੀ ਹੈ ਨਾ।
ਤੇ ਬੱਚੇ ਵੀ ਕਹਿੰਦੇ ਨੇ ਇਸ ਚੀਜ਼ ਨੂੰ ਲੈ ਕੇ ਵੀ ਅੱਜ ਮੰਮਾ ਨਾ ਜਾਓ ਜਾਂ ਭੂਆ ਜੀ ਰਹਿਣ ਦਿਓ, ਅਸੀਂ ਸਾਡੇ ਕੋਲੋਂ, ਜਾਂ ਤੁਸੀਂ ਬੱਚੇ ਜਿੱਦ ਕਰਦੇ ਕਦੀ ਇਸ ਚੀਜ਼ ਨੂੰ ਲੈ ਕੇ?
ਨਹੀਂ, ਇਸ ਗੱਲ ਨੂੰ ਨਹੀਂ, ਉਹ ਸਮਝਦੇ ਮੈਂ ਕਿ ਮੰਮੀ ਕੰਮ ਤੇ ਜਾਏਗੀ ਤੇ ਫੇਰ ਹੀ ਆ।
ਤੇ ਭੈਣ, ਮੈਨੂੰ ਇਸ ਵੀ ਜਿਹੜੀਆਂ ਔਰਤਾਂ ਅਸੀਂ ਦੇਖਿਆ ਘਬਰਾ ਜਾਂਦੀਆਂ ਨੇ ਜ਼ਿੰਮੇਵਾਰੀਆਂ ਤੋਂ, ਆਪਣੇ ਆਪ ਨੂੰ ਹਿੰਮਤ ਹਾਰ ਜਾਂਦੀਆਂ ਨੇ, ਕਿਤੇ ਕਿਤੇ ਆਪਣੇ ਆਪ ਨੂੰ ਦੋਸ਼ ਦੇਣ ਲੱਗ ਪੈਂਦੀਆਂ ਜਾਂ ਮਰਨ ਤੱਕ ਚੱਲ ਜਾਂਦੀਆਂ ਨੇ ਅਜਿਹੀਆਂ ਔਰਤਾਂ ਵੀ ਅਸੀਂ ਦੁਨੀਆ ਤੇ ਕੀ ਕਰਾਂਗੇ, ਹਾਰ ਗਏ ਆ, ਉਹਨਾਂ ਨੂੰ ਕੀ ਕਹਿਣਾ ਚਾਹੇਂਗੇ?
ਦੇਖੋ ਜੀ, ਇਕੱਲਾ ਬੰਦਾ ਹੋਵੇ ਤੇ ਮਰ ਵੀ ਜਾਵੇ ਕੋਈ ਫਰਕ ਨਹੀਂ ਪੈਂਦੇ, ਲੇਕਿਨ ਜਿੰਨਾ ਦੇ ਇੱਕ ਬੰਦੇ ਦੇ ਨਾਲ ਚਾਰ ਜੀ ਲੱਗੇ ਆ, ਉਹ ਕਿੱਦਾਂ ਰਹਿਣ? ਉਹ ਮੈਂ ਤਾਂ ਇਹੀ ਕਹੂੰਗੀ, ਮਿਹਨਤ ਮਜ਼ਦੂਰੀ ਕਰਕੇ ਕੰਮ, ਮਿਹਨਤ ਕਰਕੇ ਬੱਚਿਆਂ ਨੂੰ ਖਵਾਓ, ਪੜ੍ਹਾਓ, ਲਿਖਾਓ।
ਬਿਲਕੁਲ ਜੀ।
'ਚ ਕੋਈ ਸ਼ਰਮ ਥੋੜ੍ਹੀ ਆ।
ਹਾਂ, ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇਸ ਗੱਲਬਾਤ ਕੀਤੀ ਆਸ਼ਾ ਰਾਣੀ ਦੇ ਨਾਲ, ਜਿਹੜੀ ਕਿ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦੀ ਆ। ਜ਼ਿੰਮੇਵਾਰੀਆਂ ਬੜੀਆਂ ਹੁੰਦੀਆਂ ਨੇ ਬੰਦੇ ਨੂੰ, ਜਿਹੜੀਆਂ ਕਿ ਪੱਕਾ ਬਣਾ ਦਿੰਦੀਆਂ ਨੇ। ਬੰਦਾ ਘਰੋਂ ਨਿਕਲਦਾ ਨਹੀਂ ਆ, ਪਰ ਅਜਿਹੀਆਂ ਮਜਬੂਰੀਆਂ ਹੋ ਜਾਂਦੀਆਂ ਨੇ ਜਿਨ੍ਹਾਂ ਵਾਸਤੇ ਮਿਹਨਤ ਕਰਨਾ ਪੈਂਦਾ ਆ। ਤੁਸੀਂ ਦੇਖ ਸਕਦੇ ਵੀ ਆਸ਼ਾ ਰਾਣੀ ਇਸ ਭੈਣ ਦਾ ਨਾਂ ਆ, ਨਵੀਂ ਗੱਡੀ ਬਿਲਕੁਲ ਲੈ ਕੇ ਆਈ ਆ ਅਤੇ ਅੱਜ ਹਾਰ ਹੀ ਪਾਏ ਹੋਏ ਨੇ। ਅਸੀਂ ਵੀ ਭੈਣ ਨੂੰ ਵਧਾਈ ਦੇ ਪਾਤਰ ਆ, ਭੈਣ ਵਧਾਈ ਦਿੰਦੇ ਆ, ਕਿਉਂਕਿ ਜ਼ਿੰਦਗੀ ਦੇ ਇੱਕ ਨਵੀਂ ਸ਼ੁਰੂਆਤ ਕੀਤੀ ਆ। ਪਹਿਲਾਂ ਇਹਨਾਂ ਨੇ ਜਿਹੜਾ ਕਿ ਗੱਡੀ ਕਿਰਾਏ 'ਤੇ ਲੈ ਕੇ ਆਉਂਦੇ ਸੀ, ਉਸ ਤੋਂ ਬਾਅਦ ਮਿਹਨਤ ਕੀਤੀ ਆ ਅਤੇ ਮਿਹਨਤ ਕਰਨ ਤੋਂ ਬਾਅਦ ਇਹਨਾਂ ਨੇ ਆਪਣੀ ਗੱਡੀ ਜਿਹੜੀ ਆ ਖੁਦ ਜਿਹੜੀ ਕਿ ਕਿਰਾਏ ਮਾਲਕ ਬਣ ਗਏ ਨੇ। ਤੁਸੀਂ ਦੇਖ ਸਕਦੇ ਹੋ ਵੀ ਹਮੇਸ਼ਾ ਅਸੀਂ ਦੇਖਦੇ ਵੀ ਜ਼ਿਆਦਾਤਰ ਔਰਤਾਂ ਜਿਹੜੀਆਂ ਹੁੰਦੀਆਂ ਨੇ ਉਹ ਜ਼ਿੰਦਗੀ ਤੋਂ ਥੱਕ ਹਾਰ ਜਾਂਦੀਆਂ ਨੇ ਅਤੇ ਘਬਰਾ ਵੀ ਜਾਂਦੀਆਂ ਨੇ ਜਦੋਂ ਜ਼ਿੰਦਗੀ 'ਚ ਮੁਸ਼ਕਲਾਂ ਜਦੋਂ ਆਉਂਦੀਆਂ ਨੇ। ਪਰ ਇਹ ਜਿਹੜੀ ਭੈਣ ਆਸ਼ਾ ਰਾਣੀ ਆ, ਇਸ ਦੀ ਹਿੰਮਤ ਅਸੀਂ ਦਾਦ ਦਿੰਦੇ ਆ। ਜ਼ਿੰਦਗੀ 'ਚ ਬੜਾ ਉਤਰਾਅ ਚੜ੍ਹਾਅ ਆਇਆ, ਬੜੀਆਂ ਮੁਸ਼ਕਲਾਂ ਆਈਆਂ, ਪਰ ਫਿਰ ਵੀ ਹਿੰਮਤ ਨਹੀਂ ਹਾਰੀ ਅਤੇ ਹਿੰਮਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲ ਲਿਆ ਤੇ ਈ ਰਿਕਸ਼ਾ ਜਿਹੜਾ ਕਿ ਉਹਨਾਂ ਨੇ ਲੈ ਕੇ ਸ਼ੁਰੂਆਤ ਕੀਤੀ ਆ। ਤੇ ਭੈਣ ਜੀ, ਅਸੀਂ ਦੇਖਦੇ ਹਾਂ ਵੀ ਬਹੁਤ ਵਧੀਆ ਤੁਸੀਂ ਕਰ ਰਹੇ ਹੋ, ਮਿਹਨਤ ਕਰਕੇ ਆਪਣਾ ਪਰਿਵਾਰ ਦਾ ਪੇਟ ਪਾਲਦੇ ਹੋ। ਮਿਹਨਤ ਕਰਨੀ ਵੀ ਚਾਹੀਦੀ ਜ਼ਿੰਦਗੀ 'ਚ, ਪਰ ਕਈ ਲੋਕ ਹੁੰਦੇ ਨੇ ਮਿਹਨਤ ਤੋਂ ਭੱਜਦੇ ਨੇ।
ਮਿਹਨਤ ਤੋਂ ਭੱਜਣਾ ਤੇ ਕਿੱਥੇ ਜਾਣਾ ਫਿਰ? ਮਿਹਨਤ ਤੋਂ ਭੱਜ ਕੇ ਕਿੱਥੇ ਜਾਣਾ? ਮਿਹਨਤ ਕਰਾਂਗੇ ਤੇ ਕੁਛ ਬਣਾਂਗੇ।
ਫਿਰ ਰੋਟੀ ਖਾਣ ਦਾ ਸਮਾਂ ਮਿਲ ਜਾਂਦਾ ਵਾ?
ਹਾਂ, ਰੋਟੀ ਪਾਣੀ ਖਾਣ ਨੂੰ ਸ਼ਾਮ ਸਵੇਰ ਤੋਂ ਆ ਜਾਈਦਾ, ਫਿਰ ਸ਼ਾਮ ਨੂੰ ਜਾ ਕੇ ਹੀ ਖਾਈਦਾ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਆਸ਼ਾ ਰਾਣੀ ਦੇ ਨਾਲ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਆਸ਼ਾ ਰਾਣੀ ਜਿਹੜੀ ਕਿ ਈ ਰਿਕਸ਼ਾ ਚਲਾਉਂਦੀ ਆ ਅਤੇ ਆਪਣੇ ਪਰਿਵਾਰ ਦਾ ਪੇਟ ਪਾਲਦੀ ਆ, ਉੱਥੇ ਹੀ ਆਪਣੇ ਭਰਾ ਦੇ ਬੱਚਿਆਂ ਦਾ ਵੀ ਜਿਹੜੀ ਕਿ ਜ਼ਿੰਮੇਵਾਰੀ ਜਿਹੜੀ ਹੈ ਨਿਭਾ ਰਹੀ ਆ। ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਅਜਿਹੀਆਂ ਭੈਣਾਂ ਦੀ ਸਪੋਰਟ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਇਹਨਾਂ ਕੋਲ ਸਵਾਰੀਆਂ ਜ਼ਰੂਰ ਇਹਨਾਂ ਕੋਲ ਆ ਕੇ ਵਿਆਹ ਕਰੋ, ਤਾਂ ਜੋ ਕਿ ਇਹਨਾਂ ਦੀ ਜਿਹੜੀ ਰੋਜੀ ਰੋਟੀ ਚੱਲ ਸਕੇ ਅਤੇ ਪਰਿਵਾਰ ਦਾ ਜਿਹੜਾ ਕਿ ਗੁਜ਼ਾਰਾ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, ਅੰਮ੍ਰਿਤਸਰ ਤੋਂ।